ਦੋਸਤੋ, ਅੱਜ ਦਾ ਸਾਡਾ ਟੌਪਿਕ ਹੈ ਪੜਨਾਂਵ। ਅੱਜ ਅਸੀਂ ਪੜਾਂਗੇ ਪੜਨਾਂਵ ਅਤੇ ਪੜਨਾਂਵ ਦੀਆਂ ਕਿਸਮਾਂ ਬਾਰੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਜੇਕਰ ਤੁਸੀਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਜਿਹਦੇ ਵਿੱਚ ਪੰਜਾਬੀ ਸੈਕਸ਼ਨ ਨੂੰ ਤੁਹਾਡੇ ਤੁਹਾਡੇ ਪੇਪਰ 'ਚ ਆਉਣਾ ਹੀ ਆਉਣਾ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਯੂਜ਼ਫੁਲ ਰਹਿਣ ਵਾਲੀ ਹੈ। ਤੇ ਚਲੋ ਜੀ, ਸਟਾਰਟ ਕਰ ਲਈਏ। ਸਭ ਤੋਂ ਪਹਿਲੇ ਹੈ ਪੜਨਾਂਵ ਦੀ ਡੈਫੀਨੇਸ਼ਨ। ਅਸੀਂ ਸਭ ਤੋਂ ਪਹਿਲੇ ਪੜਨਾਂਵ ਦੀ ਡੈਫੀਨੇਸ਼ਨ ਸਮਝਾਂਗੇ। ਜਿਹੜੇ ਸ਼ਬਦ ਨਾਂਵ ਦੀ ਥਾਂ ਤੇ ਵਰਤੇ ਜਾਣ, ਉਸ ਨੂੰ ਪੜਨਾਂਵ ਕਿਹਾ ਜਾਂਦਾ ਹੈ। ਤੁਸੀਂ ਇਸ ਤੋਂ ਸਮਝ ਸਕਦੇ ਹੋ ਕਿ ਜਿਹੜੇ ਵੀ ਸ਼ਬਦ ਨਾਂਵ ਦੀ ਥਾਂ ਤੇ ਵਰਤੇ ਜਾਣ, ਤੁਹਾਨੂੰ ਪੜਨਾਂਵ ਪੜ੍ਹਨ ਲਈ ਪਹਿਲੇ ਨਾਂਵ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਪਿਛਲੀ ਕਲਾਸ ਵਿੱਚ ਅਸੀਂ ਨਾਂਵ ਨੂੰ ਸਮਝਿਆ ਸੀਗਾ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਹੈ ਤੇ ਉਸ ਵੀਡੀਓ ਨੂੰ ਜ਼ਰੂਰ ਦੇਖੋ, then ਤੁਸੀਂ ਇਸ ਪੜਨਾਂਵ ਵਾਲੇ ਟੌਪਿਕ ਨੂੰ ਕਵਰ ਕਰੋ। ਤੇ ਹੁਣ ਅਸੀਂ ਸਮਝਦੇ ਹਾਂ ਪੜਨਾਂਵ ਕੀ ਹੈ। ਪੜਨਾਂਵ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹਦੇ ਵਰਡ ਵਿੱਚ ਹੀ ਨਾਂਵ ਦਿੱਤਾ ਗਿਆ। ਇਸ ਤੋਂ ਤੁਸੀਂ ਇਸ ਦੀ ਡੈਫੀਨੇਸ਼ਨ ਵੀ ਯਾਦ ਰੱਖ ਸਕਦੇ ਹੋ ਕਿ ਜਿਹੜੇ ਸ਼ਬਦ ਨਾਂਵ ਦੀ ਥਾਂ ਤੇ ਵਰਤੇ ਜਾਣ। ਨਾਂਵ ਕੀ ਹੁੰਦਾ ਹੈ, ਮੈਂ ਤੁਹਾਨੂੰ ਥੋੜਾ ਜਿਹਾ ਰਿਕਾਲ ਕਰਾ ਦਿੰਦੀ ਹਾਂ। ਉਹ ਸ਼ਬਦ ਜਿਹੜੇ ਕਿਸੇ ਵਿਅਕਤੀ, ਵਸਤੂ, ਸਥਾਨ ਜਾਂ ਭਾਵ ਦੇ ਨਾਲ ਨਾਲ ਹੀ ਵਰਤੇ ਜਾਣ। ਕਿਸੇ ਵੀ ਚੀਜ਼ ਦਾ ਨਾਂ ਹੈ ਜਿਹੜਾ, ਉਹਨੂੰ ਨਾਂਵ ਕਿਹਾ ਜਾਂਦਾ ਹੈ। ਕਿਸੇ ਵੀ ਚੀਜ਼ ਦੇ ਨਾਮ ਨੂੰ ਨਾਂਵ ਕਿਹਾ ਜਾਂਦਾ ਹੈ। ਬੇਸ਼ੱਕ ਉਹ ਕਿਸੇ ਪੁਰਖ ਦਾ ਨਾਮ ਹੈ, ਕਿਸੇ ਜੀਵ ਦਾ ਨਾਮ ਹੈ, ਕਿਸੇ ਵਸਤੂ ਦਾ ਨਾਮ ਹੈ, ਕਿਸੇ ਕਿਸੇ ਭਾਵ ਦਾ ਨਾਮ ਹੈ, ਉਸਨੂੰ ਨਾਂਵ ਕਿਹਾ ਜਾਂਦਾ ਹੈ। ਤੇ ਜਦੋਂ ਅਸੀਂ ਇਹਨਾਂ ਦੀ ਥਾਂ ਤੇ ਜਿਹੜੇ ਸ਼ਬਦ ਵਰਤਦੇ ਹਾਂ, ਉਹਨਾਂ ਨੂੰ ਪੜਨਾਂਵ ਕਿਹਾ। ਤੁਹਾਨੂੰ ਐਗਜ਼ਾਮਪਲ ਰਾਹੀਂ ਹੋਰ ਅੱਛੇ ਤਰੀਕੇ ਨਾਲ ਸਮਝ ਆਏਗਾ। ਜਿਵੇਂ ਕਿ ਮੈਂ, ਅਸੀਂ, ਤੁਸੀਂ, ਉਹ। ਹੋਰ ਵੀ ਕਈ ਕਈ ਇਹਦੇ ਐਗਜ਼ਾਮਪਲ ਨੇ, ਜਿਵੇਂ ਕਿ ਕੌਣ, ਐ, ਉਹ, ਉਹਨਾਂ, ਇਸਦਾ, ਜੋ, ਸੋ, ਜਿਹੜਾ, ਉਹਦਾ, ਜੋ ਕਿ ਤੁਸੀਂ ਅੱਗੇ ਇਹਦੇ ਪ੍ਰਕਾਰ ਵਿੱਚ ਸਮਝੋਗੇ। ਤੇ ਹੁਣ ਆਪਾਂ ਇੱਕ ਐਗਜ਼ਾਮਪਲ ਰਾਹੀਂ ਸਮਝਦੇ ਹਾਂ। ਜਿਵੇਂ ਕਿ ਅਗਰ ਮੈਂ ਕਹਾਂ ਰਾਮ ਇੱਕ ਅੱਛਾ ਵਿਦਿਆਰਥੀ ਹੈ, ਰਾਮ ਛੇ ਸਾਲ ਦਾ ਮੁੰਡਾ ਹੈ, ਰਾਮ ਰੋਜ਼ ਸਕੂਲ ਜਾਂਦਾ ਹੈ, ਤੇ ਤੁਸੀਂ ਸੁਣ ਸਕਦੇ ਹੋ ਕਿ ਇਹਨਾਂ ਤਿੰਨ ਸੈਂਟੈਂਸ ਦੇ ਵਿੱਚ ਮੈਂ ਕੀ ਰਿਪੀਟ ਕੀਤਾ? ਰਾਮ ਦਾ ਨਾਮ। ਹੁਣ ਬਾਰ-ਬਾਰ ਜੇ ਆਪਾਂ ਰਾਮ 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 ਹੀ ਯੂਜ਼ ਕਰਦੇ ਜਾਵਾਂਗੇ ਤਾਂ ਉਹ ਥੋੜਾ ਅਜੀਬ ਲੱਗਦਾ, ਤੇ ਕਿਉਂ ਨਾ ਅਸੀਂ ਉਹਦੀ ਜਗ੍ਹਾ, ਉਸਦੇ ਨਾਮ ਦੀ ਜਗ੍ਹਾ ਕੁਝ ਹੋਰ ਸ਼ਬਦ ਇਸਤੇਮਾਲ ਕਰੀਏ। ਜਿਵੇਂ ਕਿ ਰਾਮ ਇੱਕ ਮੁੰਡਾ ਹੈ, ਤੇ ਮੁੰਡੇ ਲਈ ਆਪਾਂ ਕਰ ਸਕਦੇ ਹਾਂ ਉਹ।
ਰਾਮ, ਜਿਵੇਂ ਕਿ ਰਾਮ ਸਕੂਲ ਜਾਂਦਾ ਹੈ, ਉਹ ਛੇਵੀਂ ਜਮਾਤ ਵਿੱਚ ਪੜ੍ਹਦਾ ਹੈ, ਉਹ ਪੜ੍ਹਾਈ ਵਿੱਚ ਬਹੁਤ ਹੀ ਚੰਗਾ ਹੈ। ਤੇ ਅਸੀਂ ਹੁਣ ਇਹਦੇ ਵਿੱਚ ਰਾਮ ਦੀ ਜਗ੍ਹਾ ਤੇ ਕੀ ਯੂਜ਼ ਕੀਤਾ? ਉਹ। ਤੇ ਜਿਹੜਾ ਆਪਾਂ ਰਾਮ ਕੀ ਸੀਗਾ, ਇੱਕ ਨਾਮ ਸੀਗਾ ਜਿਹਨੂੰ ਨਾਮ ਕਿਹਾ ਜਾਂਦਾ ਹੈ, ਉਹਦੀ ਜਗ੍ਹਾ ਜਦੋਂ ਆਪਾਂ ਉਹ ਨੂੰ ਯੂਜ਼ ਕੀਤਾ ਤੇ ਉਹ ਕੀ ਬਣ ਗਿਆ? ਪੜਨਾਂਵ। ਹੁਣ ਤੁਹਾਨੂੰ ਡੈਫੀਨੇਸ਼ਨ ਈਜ਼ੀਲੀ ਸਮਝ ਆਏਗੀ। ਜਿਹੜੇ ਸ਼ਬਦ ਨਾਂਵ ਦੀ ਥਾਂ ਤੇ ਵਰਤੇ ਜਾਣ, ਉਹਨਾਂ ਨੂੰ ਪੜਨਾਂਵ ਕਿਹਾ ਜਾਂਦਾ ਹੈ। ਆਓ ਇਸ ਦੇ ਪ੍ਰਕਾਰ ਜਾਣਦੇ ਹਾਂ। ਪੜਨਾਂਵ ਛੇ ਪ੍ਰਕਾਰ ਦੇ ਹੁੰਦੇ ਹਨ। ਪਹਿਲਾ ਪੁਰਖਵਾਚਕ ਪੜਨਾਂਵ, ਦੂਜਾ ਨਿਜਵਾਚਕ ਪੜਨਾਂਵ, ਤੀਜਾ ਨਿਸ਼ਚੈਵਾਚਕ ਪੜਨਾਂਵ, ਚੌਥਾ ਅਨਿਸ਼ਚੈਵਾਚਕ ਪੜਨਾਂਵ, ਪੰਜਵਾਂ ਸੰਬੰਧਵਾਚਕ ਪੜਨਾਂਵ, ਛੇਵਾਂ ਪ੍ਰਸ਼ਨਵਾਚਕ ਪੜਨਾਂਵ। ਤੁਸੀਂ ਇਸ ਨੂੰ ਇਸ ਚਾਰਟ ਦੇ ਰਾਹੀਂ ਵੀ ਯਾਦ ਕਰ ਸਕਦੇ ਹੋ। ਪੜਨਾਂਵ ਛੇ ਪ੍ਰਕਾਰ ਦੇ ਹੁੰਦੇ ਹਨ: ਪੁਰਖਵਾਚਕ, ਨਿਜਵਾਚਕ, ਨਿਸ਼ਚੈਵਾਚਕ, ਅਨਿਸ਼ਚੈਵਾਚਕ, ਸੰਬੰਧਵਾਚਕ, ਪ੍ਰਸ਼ਨਵਾਚਕ। ਆਓ ਇਹਨਾਂ ਦੇ ਪ੍ਰਕਾਰਾਂ ਨੂੰ ਸਮਝਦੇ ਹਾਂ। ਪਹਿਲਾ ਹੈ ਪੁਰਖਵਾਚਕ ਪੜਨਾਂਵ। ਪੁਰਖ ਦਾ ਮਤਲਬ ਹੀ ਕੀ ਹੈ? ਕੋਈ ਵੀ ਇਨਸਾਨ, ਜਾਂ ਤੇ ਉਹ ਮੇਲ ਹੋ ਸਕਦਾ ਹੈ ਜਾਂ ਫਿਰ ਉਹ ਫੀਮੇਲ ਹੋ ਸਕਦਾ ਹੈ। ਪੁਰਖ ਜਾਂ ਇਸਤਰੀ, ਇਸ ਦੇ ਵਿੱਚ ਦੋਨਾਂ ਦੀ ਗੱਲ ਹੁੰਦੀ ਹੈ। ਪੁਰਖਵਾਚਕ ਪੜਨਾਂਵ, ਜਿਹੜੇ ਸ਼ਬਦ ਅਸੀਂ ਆਪਣੇ ਜਾਂ ਦੂਜੇ ਪੁਰਖਾਂ ਦੇ ਨਾਂ ਦੀ ਥਾਂ ਤੇ ਵਰਤਦੇ ਹਾਂ, ਉਹਨਾਂ ਨੂੰ ਪੁਰਖਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਹੜੇ ਸ਼ਬਦ ਅਸੀਂ ਖੁਦ ਲਈ, ਆਪਣੇ ਵਾਸਤੇ ਜਾਂ ਕਿਸੇ ਹੋਰ ਪੁਰਖ ਵਾਸਤੇ ਵਰਤ ਰਹੇ ਹਾਂ, ਹੋਰ ਲੋਕਾਂ ਵਾਸਤੇ ਵਰਤ ਰਹੇ ਹਾਂ, ਹੋਰ ਕਿਸੇ ਇਨਸਾਨ ਵਾਸਤੇ ਵਰਤਦੇ ਹਾਂ, ਉਹਨੂੰ ਪੁਰਖਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਕਿ ਮੈਂ, ਤੁਸੀਂ, ਉਹ ਆਦਿ। ਜਿਵੇਂ ਕਿ ਮੈਂ ਕਿਹਾ, ਮੈਂ ਕੱਲ੍ਹ ਸਕੂਲ ਗਈ ਸੀ, ਤੇ ਇਸ ਦੇ ਵਿੱਚ ਮੈਂ ਆਪਣੇ ਲਈ ਜਿਹੜਾ ਹੈ ਮੈਂ ਵਰਤਿਆ ਹੈ, ਮੈਂ ਆਪਣੀ ਗੱਲ ਕਰ ਰਹੀ ਹਾਂ, ਮੈਂ ਇੱਕ ਇਨਸਾਨ ਹਾਂ, ਇੱਕ ਪੁਰਖ ਲਈ ਵਰਤਿਆ ਹੈ, ਤੇ ਉਹ ਕੀ ਹੈ? ਪੁਰਖਵਾਚਕ ਪੜਨਾਂਵ। ਤੁਸੀਂ ਕੀ ਕਰ ਰਹੇ ਹੋ? ਤੁਸੀਂ, ਜਦੋਂ ਮੈਂ ਉਸਦਾ ਨਾਮ ਨਹੀਂ ਲਿੱਤਾ, ਉਸਦੀ ਜਗ੍ਹਾ ਉਹਨੂੰ ਕੀ ਕੀ ਸੰਬੋਧਨ ਕੀਤਾ? ਤੁਸੀਂ। ਤੇ ਤੁਸੀਂ ਵੀ ਕੀ ਹੈ? ਪੁਰਖਵਾਚਕ ਪੜਨਾਂਵ। ਏਦਾਂ ਹੀ ਉਹ, ਉਹ ਕੱਲ੍ਹ ਦਿੱਲੀ ਗਿਆ ਸੀ। ਉਹ ਕਿਸੇ ਵਿਅਕਤੀ ਦੀ ਗੱਲ ਹੋ ਰਹੀ ਹੈ, ਕੋਈ ਵਿਅਕਤੀ ਹੀ ਦਿੱਲੀ ਗਿਆ ਹੋਏਗਾ, ਤੇ ਉਹ ਕੀ ਹੈ? ਪੁਰਖਵਾਚਕ ਪੜਨਾਂਵ। ਹੁਣ ਅੱਗੇ ਪੁਰਖਵਾਚਕ ਪੜਨਾਂਵ ਨੂੰ ਵੀ ਤਿੰਨ ਪ੍ਰਕਾਰ ਵਿੱਚ ਵੰਡਿਆ ਗਿਆ। ਤਿੰਨ ਪ੍ਰਕਾਰ ਦੇ ਵਿੱਚ ਇਸ ਤਰ੍ਹਾਂ ਵੰਡਿਆ ਗਿਆ ਹੈ। ਪਹਿਲਾ ਹੈ ਉੱਤਮ ਪੁਰਖ, ਦੂਸਰਾ ਹੈ ਮੱਧਮ ਪੁਰਖ, ਤੀਸਰਾ ਹੈ ਅਨਿਆ ਪੁਰਖ। ਆਓ ਇਹਨਾਂ ਤਿੰਨਾਂ ਨੂੰ ਸਮਝਦੇ ਹਾਂ। ਸਭ ਤੋਂ ਪਹਿਲੇ ਆਉਂਦਾ ਹੈ ਉੱਤਮ ਪੁਰਖ। ਜਿਹੜਾ ਪੁਰਖ ਗੱਲ ਕਰਦਾ ਹੋਵੇ, ਉਸਨੂੰ ਉੱਤਮ ਪੁਰਖ ਜਾਂ ਪਹਿਲਾ ਪੁਰਖ ਕਿਹਾ ਜਾਂਦਾ ਹੈ। ਜਿਹੜਾ ਵੀ ਮਨੁੱਖ ਗੱਲ ਕਰ ਰਿਹਾ ਹੈ, ਉਸਨੂੰ ਉੱਤਮ ਪੁਰਖ ਕਿਹਾ ਜਾਂਦਾ। ਉੱਤਮ ਮਤਲਬ ਸਭ ਤੋਂ ਪਹਿਲਾ ਵਾਲਾ, ਇਸ ਕਰਕੇ ਇਸ ਦਾ ਦੂਸਰਾ ਨਾਮ ਪਹਿਲਾ ਪੁਰਖ ਵੀ ਹੈ। ਤੁਹਾਨੂੰ ਪੇਪਰ ਵਿੱਚ ਜਾਂ ਤੇ ਉੱਤਮ ਪੁਰਖ ਤੋਂ ਪੁੱਛਿਆ ਜਾ ਸਕਦਾ ਹੈ ਜਾਂ ਪਹਿਲਾ ਪੁਰਖ ਤੋਂ ਪੁੱਛਿਆ ਜਾਂਦਾ। ਪੁਰਖ ਵਾਚਕ ਪੜਨਾਂਵ ਤੇ ਠੀਕ ਹੈ, ਸਾਰੇ ਆਨਸਰ ਦੇ ਹੀ ਦਿੰਦੇ ਨੇ, ਪਰ ਇਹ ਉਹਦੇ ਅੱਗੇ ਤਿੰਨ ਪ੍ਰਕਾਰ ਨੇ, ਉਹਦੇ ਸਬ ਟੌਪਿਕਸ ਨੇ, ਤੇ ਇਸ ਤੋਂ ਵੀ ਕੁਐਸਚਨ ਬਣ ਕੇ ਆ ਜਾਂਦਾ ਹੈ। ਕਈ ਵਾਰ ਸਿੱਧਾ ਡੈਫੀਨੇਸ਼ਨ ਤੋਂ ਪੁੱਛਿਆ ਜਾਂਦਾ ਹੈ, ਕਈ ਵਾਰ ਇਹਦੇ ਐਗਜ਼ਾਮਪਲ ਦੇ ਕੇ ਵੀ ਪੁੱਛਿਆ ਜਾਂਦਾ ਹੈ, ਤੇ ਤੁਹਾਨੂੰ ਇਸ ਬਾਰੇ ਪਤਾ ਹੋਣਾ ਚਾਹੀਦਾ ਹੈ। ਜਿਹੜਾ ਪੁਰਖ ਗੱਲ ਕਰਦਾ ਹੋਵੇ ਉਸਨੂੰ ਉੱਤਮ ਪੁਰਖ ਕਿਹਾ ਜਾਂਦਾ ਹੈ ਜਾਂ ਪਹਿਲਾ ਪੁਰਖ ਕਿਹਾ ਜਾਂਦਾ ਹੈ, ਜਿਵੇਂ ਕਿ ਮੈਂ, ਮੈਨੂੰ, ਅਸੀਂ, ਸਾਡਾ ਆਦਿ। ਤੁਸੀਂ ਦੇਖ ਸਕਦੇ ਹੋ, ਇਹ ਦੋ ਬੱਚੇ ਆਪਸ ਵਿੱਚ ਗੱਲ ਕਰ ਰਹੇ ਨੇ। ਪਹਿਲਾ ਬੱਚਾ ਹੈ ਉਹ ਬੋਲ ਰਿਹਾ ਹੈ ਤੇ ਦੂਜਾ ਉਸਨੂੰ ਸੁਣ ਰਿਹਾ। ਪਹਿਲਾ ਬੱਚਾ ਬੋਲ ਰਿਹਾ ਹੈ ਤੇ ਦੂਜਾ ਬੱਚਾ ਉਸਨੂੰ ਸੁਣ ਰਿਹਾ ਹੈ। ਤੇ ਜਿਹੜਾ ਵਿਅਕਤੀ, ਜਿਹੜਾ ਵੀ ਪੁਰਖ ਬੋਲਦਾ ਹੈ, ਉਸਨੂੰ ਉੱਤਮ ਪੁਰਖ ਕਿਹਾ ਜਾਂਦਾ ਹੈ ਜਾਂ ਪਹਿਲਾ ਪੁਰਖ ਕਿਹਾ ਜਾਂਦਾ ਹੈ। ਜ਼ਿਆਦਾ ਤੁਹਾਨੂੰ ਯਾਦ ਰੱਖਣ ਦੀ ਲੋੜ ਹੈ ਉੱਤਮ ਪੁਰਖ, ਕਿਉਂਕਿ ਮੇਨ ਉੱਤਮ ਪੁਰਖ ਤੋਂ ਪੁੱਛਿਆ ਜਾਂਦਾ ਹੈ। ਤੇ ਉੱਤਮ ਪੁਰਖ ਜੋ ਬੋਲ ਰਿਹਾ ਹੈ, ਜੋ ਗੱਲ ਕਰ ਰਿਹਾ ਹੈ, ਤੇ ਜਦੋਂ ਅਸੀਂ ਗੱਲ ਕਰ ਰਹੇ ਹੁੰਦੇ ਹਾਂ ਤੇ ਅਸੀਂ ਆਪਣੇ ਵੱਲ ਦੀ ਗੱਲ ਕਰਦੇ ਹਾਂ, ਮੈਂ ਕੱਲ ਇੱਥੇ ਗਿਆ ਸੀ, ਮੈਨੂੰ ਅੰਬ ਬਹੁਤ ਪਸੰਦ ਨੇ, ਅਸੀਂ ਕੱਲ ਦਿੱਲੀ ਜਾਵਾਂਗੇ, ਸਾਡਾ ਪਰਿਵਾਰ ਬਹੁਤ ਵੱਡਾ ਹੈ। ਤੇ ਜਦੋਂ ਵੀ ਉੱਤਮ ਪੁਰਖ, ਜਿਹੜਾ ਵਿਅਕਤੀ ਗੱਲ ਕਰ ਰਿਹਾ ਹੁੰਦਾ, ਉਹ ਹਮੇਸ਼ਾ ਇਹਨਾਂ ਦਾ ਇਸਤੇਮਾਲ ਕਰਦਾ ਹੈ, ਮੈਂ, ਮੈਨੂੰ, ਅਸੀਂ, ਸਾਡਾ। ਜਿਵੇਂ ਕਿ ਕੱਲ ਮੈਨੂੰ ਰਾਮ ਮਿਲਿਆ ਸੀਗਾ, ਤੇ ਮੈਨੂੰ ਯੂਜ਼ ਦੇ ਵਿੱਚ। ਮੈਂ ਕੱਲ ਪੰਜਾਬ ਗਿਆ ਸੀ, ਤੇ ਇਸ ਦੇ ਵਿੱਚ ਉਹਨੇ ਮੈਂ ਦਾ ਯੂਜ਼ ਕੀਤਾ, ਤੇ ਇਹ ਕੀ ਹੈ? ਉੱਤਮ ਪੁਰਖ। ਜਿਹੜਾ ਪੁਰਖ ਗੱਲ ਕਰਦਾ ਹੋਵੇ ਉਸਨੂੰ ਕੀ ਕਿਹਾ ਜਾਂਦਾ ਹੈ? ਉੱਤਮ ਪੁਰਖ। ਜਿਵੇਂ ਕਿ ਇਸ ਸਮੇਂ ਮੈਂ ਬੋਲ ਰਹੀ ਹਾਂ, ਮੈਂ ਇਸ ਵੀਡੀਓ ਰਾਹੀਂ ਬੋਲ ਰਹੀ ਹਾਂ ਤੇ ਤੁਸੀਂ ਮੈਨੂੰ ਸੁਣ ਰਹੇ ਹੋ, ਤੇ ਇਸ ਜਗ੍ਹਾ ਤੇ ਉੱਤਮ ਪੁਰਖ ਕੌਣ ਹੈ? ਉਹ ਮੈਂ ਹਾਂ, ਤੇ ਤੁਸੀਂ ਸੁਣ ਰਹੇ ਹੋ, ਤੁਸੀਂ ਉੱਤਮ ਪੁਰਖ ਨਹੀਂ ਹੋ। ਜਿਹੜਾ ਸੁਣਨ ਵਾਲਾ ਵਿਅਕਤੀ ਹੈ ਉਹਨੂੰ ਮੱਧਮ ਪੁਰਖ ਕਿਹਾ ਜਾਂਦਾ ਹੈ, ਜਿਸ ਦੇ ਬਾਰੇ ਹੁਣ ਆਪਾਂ ਅੱਗੇ ਗੱਲ ਕਰਾਂਗੇ। ਦੂਸਰਾ ਹੈ ਮੱਧਮ ਪੁਰਖ। ਜਿਹੜੇ ਪੁਰਖ ਨਾਲ ਗੱਲ ਕੀਤੀ ਜਾਵੇ ਉਸਨੂੰ ਮੱਧਮ ਪੁਰਖ ਜਾਂ ਦੂਜਾ ਪੁਰਖ ਕਿਹਾ ਜਾਂਦਾ ਹੈ। ਪਹਿਲਾ ਤੇ ਸੀਗਾ ਕਿ ਜਿਹੜਾ ਗੱਲ ਕਰ ਰਿਹਾ ਸੀਗਾ ਉਹਨੂੰ ਉੱਤਮ ਪੁਰਖ ਕਿਹਾ ਗਿਆ। ਹੁਣ ਜਿਸ ਦੇ ਨਾਲ ਗੱਲ ਕੀਤੀ ਜਾਵੇ, ਇੱਥੇ ਨਾਲ ਸ਼ਬਦ ਬਹੁਤ ਇੰਪੋਰਟੈਂਟ ਹੈ। ਜਿਹੜੇ ਪੁਰਖ ਨਾਲ ਗੱਲ ਕੀਤੀ ਜਾਵੇ ਉਸਨੂੰ ਮੱਧਮ ਪੁਰਖ ਜਾਂ ਦੂਜਾ ਪੁਰਖ ਕਿਹਾ ਜਾਂਦਾ ਹੈ। ਜਿਵੇਂ ਤੂੰ, ਤੁਸੀਂ, ਤੇਰਾ, ਤੁਹਾਡਾ ਆਦਿ। ਜਿਵੇਂ ਕਿ ਇਸ ਫੋਟੋ ਰਾਹੀਂ ਅਸੀਂ ਸਮਝਦੇ ਹਾਂ, ਇਹ ਇੱਕ ਵਿਅਕਤੀ ਹੈ, ਇੱਕ ਪੁਰਖ ਹੈ, ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਨੂੰ ਚਸ਼ਮਾ ਲੱਗਾ ਹੈ, ਜੋ ਥੋੜੇ ਓਲਡ ਲੱਗ ਰਹੇ ਨੇ, ਇਹ ਬੋਲ ਰਹੇ ਨੇ। ਤੇ ਇਹ ਕਿਹੜੇ ਨੇ? ਉੱਤਮ ਪੁਰਖ, ਕਿਉਂਕਿ ਇਹ ਗੱਲ ਕਰ ਰਹੇ ਨੇ। ਤੇ ਜਿਹੜਾ ਦੂਜਾ ਮੁੰਡਾ ਹੈ, ਇਹ ਇਸਨੂੰ ਸੁਣ ਰਿਹਾ ਹੈ, ਉਹਨਾਂ ਨੂੰ ਸੁਣ ਰਿਹਾ ਹੈ। ਤੇ ਇਹ ਚਸ਼ਮੇ ਵਾਲੇ ਅੰਕਲ ਉਸ ਬੱਚੇ ਨਾਲ ਜੋ ਗੱਲ ਕਰ ਰਹੇ ਹੈ, ਜਿਸ ਨਾਲ ਗੱਲ ਕੀਤੀ ਜਾ ਰਹੀ ਹੈ, ਉਹ ਕੀ ਹੈ? ਮੱਧਮ ਪੁਰਖ। ਇਹ ਮੁੰਡਾ ਕੌਣ ਹੈ? ਮੱਧਮ ਪੁਰਖ, ਕਿਉਂਕਿ ਇਸ ਦੇ ਨਾਲ ਗੱਲ ਕੀਤੀ ਜਾ ਰਹੀ ਹੈ ਔਰ ਇਹ ਉਹਨਾਂ ਨੂੰ ਸੁਣ ਰਿਹਾ। ਤੇ ਜਿਸ ਦੇ ਨਾਲ ਗੱਲ ਕੀਤੀ ਜਾ ਰਹੀ ਹੋਵੇ, ਉਸਨੂੰ ਮੱਧਮ ਪੁਰਖ ਕਿਹਾ ਜਾਂਦਾ ਹੈ। ਜਿਵੇਂ ਕਿ ਅਗਰ ਇਹ ਅੰਕਲ ਰਾਹ ਚੱਲਦੇ ਹੋਏ ਇਸ ਮੁੰਡੇ ਨੂੰ ਮਿਲੇ ਤੇ ਉਹ ਇਹਨੂੰ ਪੁੱਛ ਸਕਦੇ ਨੇ, ਅੱਜ ਕੱਲ੍ਹ ਤੂੰ ਕੀ ਕਰ ਰਿਹਾ ਹੈ? ਤੇ ਤੂੰ ਇਸਨੂੰ ਪੁੱਛਿਆ ਜਾ ਰਿਹਾ, ਇਹਦਾ ਇੱਕ ਐਗਜ਼ਾਮਪਲ ਹੈ ਤੂੰ। ਤੁਸੀਂ ਸਾਰੇ ਕਿੱਥੇ ਗਏ ਸੀ? ਤੁਸੀਂ ਸਾਰੇ ਕਿੱਥੇ ਗਏ ਸੀ, ਉਹਨੂੰ ਪੁੱਛਿਆ ਜਾ ਰਿਹਾ, ਉਹ ਸੁਣ ਰਿਹਾ, ਉਸਦੇ ਨਾਲ ਗੱਲ ਕੀਤੀ ਜਾ ਰਹੀ ਹੈ। ਤੇਰਾ ਤੇਰਾ ਵੱਡਾ ਭਰਾ ਅੱਜ ਕੱਲ੍ਹ ਕਿੱਥੇ ਰਹਿੰਦਾ ਹੈ? ਇਹ ਵੀ ਉਸਦੇ ਨਾਲ ਗੱਲ ਕੀਤੀ ਜਾ ਰਹੀ ਹੈ, ਉਸਨੂੰ ਪੁੱਛਿਆ ਜਾ ਰਿਹਾ। ਤੁਹਾਡਾ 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 ਪਰਿਵਾਰ ਤਾਂ ਬਹੁਤ ਹੀ ਚੰਗਾ ਪਰਿਵਾਰ ਹੈ। ਤੁਹਾਡਾ, ਉਸਦੇ ਨਾਲ ਗੱਲ ਕੀਤੀ ਜਾ ਰਹੀ ਹੈ। ਤੇ ਇਹ ਜਿੰਨੇ ਵੀ ਤੂੰ, ਤੁਸੀਂ, ਤੇਰਾ, ਤੁਹਾਡਾ ਐਗਜ਼ਾਮਪਲਸ ਨੇ, ਇਹ ਕਿਹਦੇ ਵਿੱਚ ਆਉਂਦੇ ਨੇ? ਮੱਧਮ ਪੁਰਖ ਦੇ ਵਿੱਚ। ਨਾਓ ਨੈਕਸਟ ਹੈ ਅਨਿਆ ਪੁਰਖ। ਅਨਿਆ ਪੁਰਖ, ਜਿਹੜੇ ਪੁਰਖ ਬਾਰੇ ਗੱਲ ਕੀਤੀ ਜਾਵੇ ਉਸਨੂੰ ਅਨਿਆ ਪੁਰਖ ਜਾਂ ਤੀਜਾ ਪੁਰਖ ਕਿਹਾ ਜਾਂਦਾ ਹੈ। ਹੁਣ ਇਸ ਨੂੰ ਧਿਆਨ ਨਾਲ ਸਮਝਣ ਦੀ ਲੋੜ ਹੈ। ਅਸੀਂ ਪਹਿਲਾਂ ਪੜ੍ਹਿਆ ਉੱਤਮ ਪੁਰਖ। ਉੱਤਮ ਪੁਰਖ ਦੇ ਵਿੱਚ ਸੀਗਾ ਜਿਹੜਾ ਪੁਰਖ ਗੱਲ ਕਰ ਰਿਹਾ ਹੋਵੇ। ਮੱਧਮ ਪੁਰਖ ਦੇ ਵਿੱਚ ਆਪਾਂ ਸਮਝਿਆ ਜਿਸ ਪੁਰਖ ਨਾਲ ਗੱਲ ਕੀਤੀ ਜਾਵੇ। ਅਨਿਆ ਪੁਰਖ ਹੁਣ ਕਹਿੰਦਾ ਹੈ ਕਿ ਜਿਹੜੇ ਪੁਰਖ ਬਾਰੇ ਗੱਲ ਕੀਤੀ ਜਾਵੇ, ਕਿਸੇ ਥਰਡ ਪਰਸਨ ਬਾਰੇ ਗੱਲ ਹੋ ਰਹੀ ਹੈ। ਜਦੋਂ ਦੋ ਵਿਅਕਤੀ ਆਪਸ 'ਚ ਬੈਠ ਕੇ ਕਿਸੇ ਥਰਡ ਪਰਸਨ ਬਾਰੇ ਗੱਲ ਕਰ ਰਹੇ ਨੇ, ਤੀਜੇ ਇਨਸਾਨ ਬਾਰੇ ਗੱਲ ਕਰ ਰਹੇ ਨੇ, ਉਸਨੂੰ ਅਨਿਆ ਪੁਰਖ ਕਿਹਾ ਜਾਂਦਾ ਹੈ ਜਾਂ ਤੀਜਾ ਪੁਰਖ ਕਿਹਾ ਜਾਂਦਾ ਹੈ। ਜਿਵੇਂ ਉਹ, ਉਹਨਾਂ, ਜਦੋਂ ਅਸੀਂ ਕਿਸੇ ਬਾਰੇ ਗੱਲ ਕਰਦੇ ਹਾਂ ਤੇ ਕਹਿ ਕੇ ਉਹਨਾਂ ਬਾਰੇ ਗੱਲ ਕਰਦੇ ਹਾਂ ਕਹਿ ਕੇ, ਜਿਵੇਂ ਕਿ ਇਸ ਫੋਟੋ ਰਾਹੀਂ ਸਮਝਦੇ ਹਾਂ, ਇਹ ਜੋ ਪਹਿਲਾ ਪਰਸਨ ਹੈ, ਪਹਿਲਾ ਮੁੰਡਾ ਹੈ, ਉਹ ਦੂਜੇ ਮੁੰਡੇ ਨੂੰ ਦੱਸ ਰਿਹਾ ਹੈ ਕਿਸੇ ਤੀਸਰੇ ਬਾਰੇ, ਕਿਸੇ ਅਨਿਆ ਪੁਰਖ ਬਾਰੇ ਕਿ ਉਹ ਤਾਂ ਬੜਾ ਹੀ ਤੇਜ਼ ਮੁੰਡਾ ਹੈ, ਉਹ ਤਾਂ ਬੜਾ ਹੀ ਤੇਜ਼ ਮੁੰਡਾ ਹੈ, ਉਸਦੇ ਬਾਰੇ ਗੱਲ ਹੋ ਰਹੀ ਹੈ। ਉਹਨਾਂ ਉਹਨਾਂ ਦੇ ਘਰ ਤਾਂ ਕੱਲ੍ਹ ਕੁੱਤਾ ਵੜ ਗਿਆ ਸੀ। ਤੇ ਇਹ ਜਿਹੜਾ ਉਹਨਾਂ ਔਰ ਉਹ ਹੈ, ਇਹ ਕੀ ਨੇ? ਅਨਿਆ ਪੁਰਖ। ਜਦੋਂ ਕਿਸੇ ਦੂਸਰੇ ਬਾਰੇ ਗੱਲ ਕੀਤੀ ਜਾਵੇ, ਉਹ ਨੇ ਅਨਯ ਪੁਰਖ। ਆਸ਼ਾ ਕਰਦੇ ਹਾਂ ਤੁਹਾਨੂੰ ਇਹ ਸਮਝ ਆਇਆ ਹੋਵੇਗਾ। ਇਹ ਸੀਗਾ ਪੁਰਖਵਾਚਕ ਪੜਨਾਂਵ ਤੇ ਉਸਦੇ ਤਿੰਨ ਪ੍ਰਕਾਰ, ਉੱਤਮ ਪੁਰਖ, ਮੱਧਮ ਪੁਰਖ ਤੇ ਅਨਯ ਪੁਰਖ। ਨੈਕਸਟ ਹੈ ਨਿਜਵਾਚਕ ਪੜਨਾਂਵ। ਜਿਹੜੇ ਪੜਨਾਂਵ ਵਾਕ ਵਿੱਚ ਕਰਤਾ ਦੀ ਥਾਂ ਵਰਤੇ ਜਾਣ ਜਾਂ ਕਰਤਾ ਨਾਲ ਆ ਕੇ ਉਸਦੀ ਵਿਸ਼ੇਸ਼ਤਾ ਦੱਸਦੇ ਹਨ, ਉਸਨੂੰ ਨਿਜਵਾਚਕ ਪੜਨਾਂਵ ਕਿਹਾ ਜਾਂਦਾ। ਬੱਚੇ ਜ਼ਿਆਦਾਤਰ ਇਸ ਵਿੱਚ ਕਨਫਿਊਜ਼ ਹੋ ਜਾਂਦੇ ਨੇ ਕਿ ਸਾਨੂੰ ਤੇ ਇਹ ਸਮਝ ਨਹੀਂ ਆਉਂਦੀ। ਇਸ ਦੀ ਡੈਫੀਨੇਸ਼ਨ 'ਚ ਇਹ ਕਿਹਾ ਗਿਆ ਹੈ ਕਿ ਇਹ ਉਹ ਪੜਨਾਂਵ ਹੁੰਦੇ ਹਨ, ਉਹ ਸ਼ਬਦ ਹੁੰਦੇ ਹਨ ਜੋ ਕਰਤਾ ਦੀ ਥਾਂ, ਕਰਤਾ ਕੌਣ ਹੁੰਦਾ ਪਹਿਲਾਂ ਤੁਹਾਨੂੰ ਇਹ ਸਮਝਣਾ ਪਏਗਾ, ਕਰਤਾ ਦੀ ਥਾਂ ਤੇ ਵਰਤੇ ਜਾਣ। ਕਰਤਾ ਹੁੰਦਾ ਹੈ ਜੋ ਸੈਂਟੈਂਸ ਵਿੱਚ ਮੇਨ ਸਬਜੈਕਟ ਹੈ, ਜਿਸ ਬਾਰੇ ਗੱਲ ਕੀਤੀ ਜਾ ਰਹੀ ਹੈ, ਜੋ ਕੰਮ ਨੂੰ ਕਰ ਰਿਹਾ ਹੈ, ਕਰਤਾ ਹੈ, ਤੇ ਉਸਦੀ ਜਾਂ ਤੇ ਥਾਂ ਤੇ ਵਰਤਿਆ ਜਾਏ ਜਾਂ ਫਿਰ ਉਸਦੇ ਨਾਲ ਆ ਕੇ ਵਰਤਿਆ ਜਾਏ। ਜੋ ਕਰਤਾ ਹੈ, ਜੋ ਸੈਂਟੈਂਸ ਦੇ ਵਿੱਚ ਸਬਜੈਕਟ ਹੈ, ਜਿਸ ਦੇ ਬਾਰੇ ਗੱਲ ਕੀਤੀ ਜਾ ਰਹੀ ਹੈ, ਉਸਦੇ ਜਾਂ ਤੇ ਉਸਦੀ ਥਾਂ ਤੇ ਆਏਗਾ ਜਾਂ ਤੇ ਉਸਦੇ ਨਾਲ ਆ ਕੇ ਉਸਦੀ ਵਿਸ਼ੇਸ਼ਤਾ ਦੱਸੇਗਾ, ਉਸਨੂੰ ਨਿਜਵਾਚਕ ਪੜਨਾਂਵ ਕਿਹਾ ਜਾਂਦਾ ਹੈ। ਆਓ ਤੁਹਾਨੂੰ ਐਗਜ਼ਾਮਪਲ ਰਾਹੀਂ ਸਮਝਾਉਂਦੇ ਹਾਂ, ਜਿਵੇਂ ਮੈਂ, ਆਪ, ਆਪਸ ਆਦਿ। ਮੈਂ ਆਪ ਉਸਨੂੰ ਸਮਝਾਇਆ। ਹੁਣ ਇਸ ਦੇ ਵਿੱਚ ਜੋ ਕਰਤਾ ਹੈ ਉਹ ਕੌਣ ਹੈ? ਉਹ ਹੈ ਮੈਂ। ਜੋ ਮੇਨ ਸਬਜੈਕਟ ਹੈ ਉਹ ਮੈਂ ਹੈ, ਤੇ ਉਸਦੇ ਨਾਲ ਉਸਦੀ ਵਿਸ਼ੇਸ਼ਤਾ ਕੌਣ ਦੱਸ ਰਿਹਾ ਹੈ? ਇਹ ਆਪ ਸ਼ਬਦ। ਇਹੀ ਕੀ ਹੈ? ਇਹ ਪੜਨਾਂਵ। ਉਹ ਇਹ ਵੀ ਕਹਿ ਸਕਦਾ ਹੈ ਮੈਂ ਉਸਨੂੰ ਸਮਝਾਇਆ, ਪਰ ਉਸਦੀ ਜਗ੍ਹਾ ਉਹ ਆਪਣੀ ਵਿਸ਼ੇਸ਼ਤਾ ਦੱਸ ਰਿਹਾ ਹੈ ਕਿ ਮੈਂ ਆਪ ਉਸਨੂੰ ਸਮਝਾਇਆ। ਤੇ ਇਹ ਜਿਹੜਾ ਆਪ ਹੈ ਨਾ, ਜੋ ਆਪ ਤੇ ਜੋ ਸਟ੍ਰੈਸ ਦਿੱਤਾ ਜਾ ਰਿਹਾ ਖੁਦ ਤੇ, ਕਰਤਾ ਹੈ ਜੋ, ਉਸੀ ਨੂੰ ਹੀ ਨਿਜਵਾਚਕ ਪੜਨਾਂਵ ਕਿਹਾ ਜਾਂਦਾ ਹੈ। ਔਰ ਸਪੈਸ਼ਲੀ ਨਿਜਵਾਚਕ ਪੜਨਾਂਵ ਨੂੰ ਯਾਦ ਰੱਖਣ ਦਾ ਇਹ ਤੁਹਾਡੇ ਲਈ ਇੱਕ ਟਿਪ ਹੈ, ਜਿਸ ਵੀ ਸੈਂਟੈਂਸ ਦੇ ਵਿੱਚ ਜਦੋਂ ਵੀ ਆਪ ਜਾਂ ਆਪਸ ਲਿਖਿਆ ਹੋਏਗਾ, ਆਪ ਆਪਸ ਲਿਖਿਆ ਹੋਏਗਾ ਤੇ ਉਹ ਹਮੇਸ਼ਾ ਕੀ, ਕੀ ਹੋਏਗਾ? ਨਿਜਵਾਚਕ ਪੜਨਾਂਵ। ਇਹ ਤੁਹਾਨੂੰ ਯਾਦ ਰੱਖ ਲੈਣਾ ਹੈ, ਜਿਸ ਵੀ ਸੈਂਟੈਂਸ ਦੇ ਵਿੱਚ ਆਪ ਜਾਂ ਆਪਸ ਲਿਖਿਆ ਹੋਏਗਾ, ਖੁਦ ਬਾਰੇ ਗੱਲ ਕੀਤੀ ਹੋਏਗੀ, ਉਹ ਹਮੇਸ਼ਾ ਨਿਜਵਾਚਕ ਪੜਨਾਂਵ। ਮੁੰਡੇ ਆਪਸ ਵਿੱਚ ਲੜਦੇ ਹਨ। ਮੁੰਡੇ ਕੀ ਹੈ? ਕਰਤਾ। ਮੁੰਡੇ ਹੈ ਇਹਦੇ ਵਿੱਚ ਮੇਨ ਸਬਜੈਕਟ, ਤੇ ਮੁੰਡੇ ਕਿਹਦੇ ਵਿੱਚ ਲੜਦੇ? ਆਪਸ ਵਿੱਚ ਹੀ ਲੜਦੇ ਨੇ। ਤੇ ਜਿਹੜਾ ਆਪਸ ਹੈ ਇਹ ਮੁੰਡਿਆਂ ਦੀ ਵਿਸ਼ੇਸ਼ਤਾ ਦੱਸ ਰਿਹਾ ਹੈ, ਕਰਤਾ ਦੇ ਨਾਲ ਆ ਕੇ ਉਸਦੀ ਵਿਸ਼ੇਸ਼ਤਾ ਦੱਸ ਰਿਹਾ ਹੈ, ਤੇ ਇਹ ਕੀ ਹੈ? ਨਿਜਵਾਚਕ ਪੜਨਾਂਵ। ਅਸੀਂ ਆਪ ਆਪਣੇ ਹੱਥ ਕੰਮ ਕੀਤਾ। ਅਸੀਂ ਕੀ ਹੈ ਇਹਦੇ ਵਿੱਚ? ਕਰਤਾ, ਮੇਨ ਸਬਜੈਕਟ ਹੈ ਸੈਂਟੈਂਸ ਦਾ, ਤੇ ਇਹ ਜਿਹੜਾ ਅਸੀਂ ਦੇ ਨਾਲ ਕਰਤਾ ਦੇ ਨਾਲ ਆ ਕੇ ਆਪ ਨੇ ਉਸਦੀ ਵਿਸ਼ੇਸ਼ਤਾ ਦੱਸੀ, ਤੇ ਕੀ ਹੈ? ਨਿਜਵਾਚਕ ਪੜਨਾਂਵ।
ਇਹਨਾਂ ਵਾਕਾਂ ਵਿੱਚ ਮੈਂ, ਆਪ, ਆਪਸ ਨਿੱਜਵਾਚਕ ਪੜਨਾਂਵ ਹਨ। ਬੇਸਿਕਲੀ ਮੈਂ ਨਹੀਂ ਹੁੰਦਾ ਨਿੱਜਵਾਚਕ ਪੜਨਾਂਵ, ਇਹ ਗਲਤ ਆ ਗਿਆ ਹੈ, ਪਰ ਆਪ ਔਰ ਆਪਸ ਤੁਹਾਨੂੰ ਦੋ ਵਰਡ ਯਾਦ ਰੱਖਣੇ ਨੇ, ਇਹ ਹਮੇਸ਼ਾ ਨਿੱਜਵਾਚਕ ਪੜਨਾਂਵ ਵਿੱਚ ਹੀ ਆਉਂਦੇ ਹਨ। ਥਰਡ ਹੈ ਸੰਬੰਧਵਾਚਕ ਪੜਨਾਂਵ। ਤੁਸੀਂ ਇਹਦੇ ਸ਼ਬਦ ਤੋਂ ਹੀ ਸਮਝ ਸਕਦੇ ਹੋ, ਜੋ ਸੰਬੰਧ ਦੱਸਣ, ਜੋ ਸੈਂਟੈਂਸ ਦੇ ਵਿੱਚ ਸੰਬੰਧ ਦੱਸਣ, ਜੋ ਜੋੜਨ, ਇੱਕ ਰਿਲੇਸ਼ਨ ਦੱਸਣ, ਇੱਕ ਲਿੰਕ ਦੱਸਣ। ਆਓ ਸਮਝਦੇ ਹਾਂ ਡੈਫੀਨੇਸ਼ਨ ਰਾਹੀਂ। ਜਿਹੜਾ ਸ਼ਬਦ ਨਾਂਵ ਸ਼ਬਦ ਦੀ ਥਾਂ ਤੇ ਵਰਤਿਆ ਜਾਵੇ ਤੇ ਯੋਜਕ ਯੋਜਕਾਂ ਵਾਂਗ ਦੋ ਵਾਕਾਂ ਨੂੰ ਆਪਸ ਵਿੱਚ ਜੋੜੇ, ਉਸ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਇਹ ਤਾਂ ਸਾਨੂੰ ਪਤਾ ਹੀ ਕਿ ਅਸੀਂ ਪੜਨਾਂਵ ਪੜ੍ਹ ਰਹੇ ਹਾਂ ਔਰ ਸੰਬੰਧਵਾਚਕ ਪੜਨਾਂਵ ਹੈ, ਤੇ ਪੜਨਾਂਵ ਤੇ ਉਹੀ ਹੈ ਜੋ ਨਾਂਵ ਦੀ ਥਾਂ ਤੇ ਵਰਤਿਆ ਜਾਏ। ਤੇ ਪਹਿਲੇ ਤੇ ਉਹਨੇ ਇਹੀ ਕਿਹਾ ਕਿ ਜਿਹੜੇ ਸ਼ਬਦ ਨਾਂਵ ਸ਼ਬਦ ਦੀ ਥਾਂ ਤੇ ਵਰਤਿਆ ਜਾਏ। ਮੇਨ ਸਮਝਣ ਵਾਲੀ ਗੱਲ ਇੱਥੇ ਇਹ ਹੈ, ਸੰਬੰਧਵਾਚਕ ਪੜਨਾਂਵ ਹਨ ਜੋ ਯੋਜਕਾਂ ਵਾਂਗ ਦੋ ਵਾਕਾਂ ਨੂੰ ਆਪਸ ਵਿੱਚ ਜੋੜੇ। ਯੋਜਕ ਦਾ ਮਤਲਬ ਹੁੰਦਾ ਹੈ ਕੰਜੰਕਸ਼ਨਸ। ਜੇ ਤੁਸੀਂ ਇੰਗਲਿਸ਼ ਵਿੱਚ ਕੰਜੰਕਸ਼ਨਸ ਪੜ੍ਹਦੇ ਹੋ, ਜੋ ਸੈਂਟੈਂਸ ਨੂੰ ਜੋੜਦਾ ਹੈ, ਉਹਨੂੰ ਪੰਜਾਬੀ ਵਿੱਚ ਯੋਜਕ ਕਹਿੰਦੇ ਹਨ। ਅੱਗੇ ਜਾ ਕੇ ਅਸੀਂ ਇਸ ਟੌਪਿਕ ਨੂੰ ਵੀ ਕਵਰ ਕਰਾਂਗੇ। ਯੋਜਕ ਇੱਕ ਆਪਣੇ ਆਪ 'ਚ ਅਲੱਗ ਟੌਪਿਕ ਹੈ। ਯੋਜਕ ਦਾ ਮਤਲਬ ਹੀ ਇਹ ਹੈ ਕਿ ਸੈਂਟੈਂਸ ਨੂੰ ਜੋੜਨਾ, ਤੇ ਸੰਬੰਧਵਾਚਕ ਪੜਨਾਂਵ ਸੈਂਟੈਂਸ ਨੂੰ ਜੋੜਨ ਦਾ ਕੰਮ ਕਰਦੇ ਹਨ, ਵਾਕਾਂ ਨੂੰ ਆਪਸ ਵਿੱਚ ਜੋੜਦੇ ਹਨ। ਜਿਵੇਂ ਕਿ ਜੈਸੀ ਕਰਨੀ ਵੈਸੀ ਭਰਨੀ। ਇਸ ਦੇ ਵਿੱਚ ਅਗਰ ਮੈਂ ਜੈਸੀ ਹਟਾ ਦਾਂ ਜਾਂ ਵੈਸੀ ਹਟਾ ਦਾਂ ਤੇ ਕੀ ਬਣੇਗਾ? ਕਰਨੀ ਭਰਨੀ, ਜਿਹਦਾ ਕੋਈ ਵੀ ਅਰਥ ਨਹੀਂ ਨਿਕਲੇਗਾ। ਪਰ ਜੇਕਰ ਅਸੀਂ ਇਹਦੇ ਵਿੱਚ ਜੈਸੀ ਕਰਨੀ, ਤੁਸੀਂ ਜਿੱਦਾਂ ਦਾ ਕੰਮ ਕਰੋਗੇ, ਵੈਸੀ ਭਰਨੀ, ਵੈਸਾ ਹੀ ਕਰੋਗੇ। ਤੇ ਜਿਹੜਾ ਜੈਸੀ ਔਰ ਵੈਸੀ ਹੈ, ਇਹ ਕੀ ਹੈ? ਸੰਬੰਧਵਾਚਕ ਪੜਨਾਂਵ। ਨੈਕਸਟ ਹੈ, ਜਿਹੜੇ ਲੋਕ ਮਿਹਨਤ ਨਹੀਂ ਕਰਦੇ ਉਹ ਜ਼ਿੰਦਗੀ ਵਿੱਚ ਸਫਲ ਨਹੀਂ ਹੋ ਸਕਦੇ। ਇਹ ਜਿਹੜਾ ਜਿਹੜੇ ਹੈ, ਇਹ ਲੋਕਾਂ ਬਾਰੇ ਕਹਿ ਰਹੇ, ਉਹਨਾਂ ਲੋਕਾਂ ਬਾਰੇ ਜਿਹੜੇ ਲੋਕ ਮਿਹਨਤ ਨਹੀਂ ਕਰਦੇ। ਕਈ ਤਾਂ ਕਰਦੇ ਵੀ ਨੇ, ਪਰ ਕਈ ਐਸੇ ਵੀ ਨੇ ਜਿਹੜੇ ਮਿਹਨਤ ਨਹੀਂ ਕਰਦੇ। ਤੇ ਇੱਥੇ ਉਹਨਾਂ ਬਾਰੇ ਗੱਲ ਕੀਤੀ ਹੈ ਜਿਹੜੇ ਨਹੀਂ ਕਰਦੇ। ਤੇ ਉਸਦੇ ਲਈ ਸਾਨੂੰ ਜਿਹੜਾ ਸ਼ਬਦ ਦੀ ਲੋੜ ਤਾਂ ਹੈ। ਜਿਹੜੇ, ਅਗਰ ਮੈਂ ਜਿਹੜੇ ਹਟਾਦਾ ਤੇ ਸਿਰਫ ਇਹੀ ਰਹਿ ਜਾਏਗਾ, ਲੋਕ ਮਿਹਨਤ ਨਹੀਂ ਕਰਦੇ ਉਹ ਜ਼ਿੰਦਗੀ ਵਿੱਚ ਸਫਲ ਨਹੀਂ ਹੋ ਸਕਦੇ। ਪਰ ਇਹ ਇੱਕ ਸੈਂਟੈਂਸ ਅਧੂਰਾ ਲੱਗ ਰਿਹਾ, ਤੇ ਇਸ ਕਰਕੇ ਜਿਹੜਾ ਜਿਹੜੇ ਹੈ ਇੱਥੇ, ਜਿਹੜੇ ਲੋਕ ਮਿਹਨਤ ਨਹੀਂ ਕਰਦੇ ਉਹ ਜ਼ਿੰਦਗੀ ਵਿੱਚ ਸਫਲ ਨਹੀਂ ਹੋ ਸਕਦੇ। ਤੇ ਇੱਥੇ ਜੋ ਜਿਹੜੇ ਔਰ ਉਹ ਨੇ ਸੈਂਟੈਂਸ ਨੂੰ ਜੋੜਿਆ ਹੈ, ਉਸਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਇਹਨਾਂ ਵਾਕਾਂ ਵਿੱਚ ਜੈਸੀ, ਵੈਸੀ, ਜਿਹੜੇ, ਉਹ ਸੰਬੰਧਵਾਚਕ ਪੜਨਾਂਵ। ਇਸ ਤਰ੍ਹਾਂ ਹੀ ਹੋਰ ਵੀ ਐਗਜ਼ਾਮਪਲ ਲਿੱਤੇ ਜਾ ਸਕਦੇ ਨੇ। ਸੰਬੰਧਵਾਚਕ ਪੜਨਾਂਵ ਵਿੱਚ ਜੋ ਸੋ ਵੀ ਪੁੱਛਿਆ ਜਾਂਦਾ ਹੈ।
ਜੋ ਸੋ ਵੀ ਪੁੱਛਿਆ ਜਾਂਦਾ ਹੈ, ਜਿਹੜੇ ਉਹ ਤਾਂ ਹੋ ਹੀ ਗਿਆ, ਤੇ ਤੁਹਾਨੂੰ ਇਹਨਾਂ ਦਾ ਧਿਆਨ ਰੱਖਣਾ ਹੈ। ਨੈਕਸਟ ਹੈ ਪ੍ਰਸ਼ਨਵਾਚਕ ਪੜਨਾਂਵ। ਜਿਹੜਾ ਸ਼ਬਦ ਨਾਂਵ ਸ਼ਬਦ ਦੀ ਥਾਂ ਤੇ ਵਰਤਿਆ ਜਾਵੇ ਪਰ ਨਾ ਹੀ ਉਸ ਦੁਆਰਾ ਕੋਈ ਪੁੱਛ-ਗਿੱਛ ਕੀਤੀ ਜਾਵੇ, ਉਸਨੂੰ ਪ੍ਰਸ਼ਨਵਾਚਕ ਪੜਨਾਂਵ ਕਿਹਾ ਜਾਂਦਾ ਹੈ। ਪ੍ਰਸ਼ਨ ਤੋਂ ਹੀ ਤੁਸੀਂ ਸਮਝ ਜਾਓਗੇ, ਪ੍ਰਸ਼ਨ ਦਾ ਮਤਲਬ ਹੁੰਦਾ ਹੈ ਕੁਐਸਚਨ ਮਾਰਕ, ਕੁਐਸਚਨ ਮਾਰਕ। ਤੇ ਜਦੋਂ ਵੀ ਤੁਹਾਨੂੰ ਕੋਈ ਵੀ ਸੈਂਟੈਂਸ ਵਿੱਚ ਪੁੱਛ-ਗਿੱਛ ਕੀਤੀ ਜਾਵੇ, ਇੱਥੇ ਇਹ ਬਹੁਤ ਇੰਪੋਰਟੈਂਟ ਹੈ ਵਰਡ, ਪੁੱਛ-ਗਿੱਛ ਕੀਤੀ ਜਾਵੇ, ਤੇ ਉਹ ਕੀ ਹੁੰਦੇ ਹਨ? ਪ੍ਰਸ਼ਨਵਾਚਕ ਪੜਨਾਂਵ। ਜਿਵੇਂ ਕਿ ਕੌਣ ਸੋ ਰਿਹਾ ਹੈ, ਤੁਸੀਂ ਇਹਦੇ ਵਿੱਚ ਪੁੱਛ ਰਹੇ ਹੋ ਕਿ ਕੌਣ ਸੋ ਰਿਹਾ ਹੈ, ਤੇ ਜਿਹੜਾ ਇਹ ਕੌਣ ਵਰਡ ਹੈ, ਇਹ ਕੀ ਹੈ? ਪ੍ਰਸ਼ਨਵਾਚਕ ਪੜਨਾਂਵ। ਔਰ ਪ੍ਰਸ਼ਨਵਾਚਕ ਪੜਨਾਂਵ ਨੂੰ ਜਾਣਨ ਦਾ ਇੱਕ ਹੋਰ ਤਰੀਕਾ ਹੈ, ਤੁਹਾਨੂੰ ਸੈਂਟੈਂਸ ਵਿੱਚ ਜਦੋਂ ਵੀ ਕੁਐਸਚਨ ਮਾਰਕ ਦਿੱਤਾ ਹੋਵੇਗਾ, ਤੁਹਾਨੂੰ ਇਸ ਤੋਂ ਹੀ ਪਤਾ ਚੱਲ ਜਾਏਗਾ ਕਿ ਇਹ ਪ੍ਰਸ਼ਨਵਾਚਕ ਪੜਨਾਂਵ ਹੈ। ਗਲਾਸ ਕਿਸ ਕਿਸ ਨੇ ਤੋੜਿਆ ਹੈ? ਗਲਾਸ ਕਿਸ ਨੇ ਤੋੜਿਆ ਹੈ? ਤੇ ਜਿਹੜਾ ਕਿਸ ਪੁੱਛਿਆ ਗਿਆ ਹੈ ਇੱਥੇ, ਤੁਹਾਨੂੰ ਪਤਾ ਨਹੀਂ ਹੈ ਕਿ ਕਿਸਨੇ ਤੋੜਿਆ, ਤੁਸੀਂ ਪੁੱਛ ਰਹੇ ਹੋ ਗਲਾਸ ਕਿਸਨੇ ਤੋੜਿਆ, ਤੇ ਜਿਹੜਾ ਕਿਸ ਹੈ ਉਹ ਕੀ ਹੈ? ਪ੍ਰਸ਼ਨਵਾਚਕ ਪੜਨਾਂਵ। ਪਰ ਲਾਸਟ ਵਿੱਚ ਕੁਐਸਚਨ ਮਾਰਕ ਹੋਣਾ ਬਹੁਤ ਇੰਪੋਰਟੈਂਟ ਹੈ। ਕਿਹੜਾ ਸ਼ੋਰ ਪਾ ਰਿਹਾ ਹੈ? ਕਈ ਵਾਰ ਪੁੱਛਦੇ ਨੇ ਨਾ ਘਰ ਦੇ ਵੱਡੇ, ਇਹ ਕਿਹੜਾ ਸ਼ੋਰ ਪਾ ਰਿਹਾ ਹੈ? ਤੇ ਜਿਹੜਾ ਕਿਹੜਾ ਹੈ ਪੁੱਛਿਆ ਜਾ ਰਿਹਾ ਹੈ, ਪੁੱਛ ਗਿੱਛ ਕੀਤੀ ਜਾ ਰਹੀ ਹੈ, ਇਹ ਪ੍ਰਸ਼ਨਵਾਚਕ ਪੜਨਾਂਵ ਹੈ, ਪਰ ਲਾਸਟ ਵਿੱਚ ਕੁਐਸਚਨ ਮਾਰਕ ਹੋਣਾ ਜ਼ਰੂਰੀ ਹੈ। ਇਹਨਾਂ ਵਾਕਾਂ ਵਿੱਚ ਕੌਣ, ਕਿਸਨੇ, ਕਿਹੜਾ ਸ਼ਬਦ ਕੀ ਹਨ? ਪ੍ਰਸ਼ਨਵਾਚਕ ਪੜਨਾਂਵ ਹਨ। ਅੱਗੇ ਵਧਦੇ ਹਾਂ। ਫਿਫਥ ਹੈ ਨਿਸ਼ਚੈਵਾਚਕ ਪੜਨਾਂਵ। ਨਿਸ਼ਚੈ ਦਾ ਮਤਲਬ ਹੈ ਜਿਹੜੀ ਚੀਜ਼ ਨੂੰ ਨਿਸ਼ਚਿਤ ਹੋਏ, ਐਗਜ਼ੈਕਟ ਤੁਹਾਨੂੰ ਪਤਾ ਹੀ ਹੈ ਕਿ ਇਹ ਤੇ ਇਸ ਦੀ ਹੀ ਚੀਜ਼ ਹੈ। ਆਓ ਡੈਫੀਨੇਸ਼ਨ ਰਾਹੀਂ ਸਮਝਦੇ ਹਾਂ। ਜਿਹੜੇ ਪੜਨਾਂਵ ਕਿਸੇ ਦੂਰ ਜਾਂ ਨੇੜੇ ਦੀ ਦਿਸਦੀ ਚੀਜ਼ ਵੱਲ ਇਸ਼ਾਰਾ ਕਰਕੇ ਉਸਦੇ ਨਾਂ ਦੀ ਥਾਂ ਉੱਤੇ ਵਰਤੇ ਜਾਣ, ਉਸ ਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਹੜੇ ਵੀ ਸ਼ਬਦ ਕਹਿਣਾ ਚਾਹ ਰਿਹਾ ਹੈ, ਜਿਹੜੇ ਵੀ ਪੜਨਾਂਵ ਦੂਰ, ਕੋਈ ਦੂਰ ਦੀ ਚੀਜ਼ ਤੁਹਾਨੂੰ ਨਜ਼ਰ ਆ ਰਹੀ ਹੈ, ਕੋਈ ਨੇੜੇ ਦੀ ਚੀਜ਼ ਤੁਹਾਨੂੰ ਨਜ਼ਰ ਆ ਰਹੀ ਹੈ, ਉਸਦੇ ਵੱਲ ਇਸ਼ਾਰਾ ਕੀਤਾ ਤੇ ਉਸਦੇ ਨਾਂ ਦੀ ਥਾਂ ਤੇ ਵਰਤਿਆ। ਪਹਿਲੇ ਤੇ ਪੜਨਾਂਵ ਦਾ ਮਤਲਬ ਹੀ ਇਹ ਹੈ ਕਿ ਤੁਸੀਂ ਕਿਸੇ ਚੀਜ਼ ਨੂੰ ਕਿਸ ਤਰ੍ਹਾਂ ਵਰਤਣਾ ਹੈ, ਉਸਦੇ ਨਾਮ ਦੀ ਥਾਂ, ਉਸਦੇ ਨਾਮ ਨੂੰ ਨਾ ਯੂਜ਼ ਕਰਕੇ ਉਸ ਦੀ ਜਗ੍ਹਾ ਕੋਈ ਹੋਰ ਵਰਡ ਯੂਜ਼ ਕਰੋਗੇ ਤਾਂ ਉਹਨੂੰ ਪੜਨਾਂਵ ਕਿਹਾ ਜਾਂਦਾ ਹੈ। ਤੇ ਜਦੋਂ ਤੁਸੀਂ ਕਿਸੇ ਦੂਰ ਜਾਂ ਨੇੜੇ ਦੀ ਚੀਜ਼ ਦਿਸਦੀ ਵੱਲ ਇਸ਼ਾਰਾ ਕਰਕੇ ਉਸਦੇ ਨਾਂ ਦੀ ਥਾਂ ਉੱਤੇ ਵਰਤੇ ਜਾਣ, ਉਸਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਉਹ ਕੁੜੀਆਂ ਗਾਣਾ ਗਾ ਰਹੀਆਂ ਹਨ। ਉਹ ਕੁੜੀਆਂ, ਹੁਣ ਉਹ ਦੂਰ ਖੜੀਆਂ ਨੇ ਕੁੜੀਆਂ, ਤੁਸੀਂ ਉਹਨਾਂ ਵੱਲ ਇਸ਼ਾਰਾ ਕੀਤਾ, ਉਹਨਾਂ ਸਭ ਦਾ ਨਾਮ ਨਹੀਂ ਲਿਆ। ਉੱਥੇ ਚਾਰ ਪੰਜ ਕੁੜੀਆਂ ਖੜੀਆਂ ਹੋ ਕੇ ਗਾਣਾ ਗਾ ਰਹੀਆਂ ਹਨ, ਤੁਸੀਂ ਉਹਨਾਂ ਸਭ ਦੇ ਨਾਮ ਨਾ ਲੈ ਕੇ ਸਿਰਫ ਕਹਿਤਾ ਉਹ ਕੁੜੀਆਂ। ਤੇ ਜਿਹੜਾ ਉਹ ਹੈ, ਨਿਸ਼ਚਿਤ ਹੈ ਕਿ ਕੁੜੀਆਂ ਹੀ ਨੇ ਤੇ ਉੱਥੇ ਕੁੜੀਆਂ ਹੀ ਗਾਣਾ ਗਾ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿ ਉੱਥੇ ਕੁੜੀਆਂ ਹੀ ਗਾਣਾ ਗਾ ਰਹੀਆਂ ਨੇ, ਉਹ ਇੱਕ ਨਿਸ਼ਚਿਤ ਹੈ, ਪਰ ਉਹਨਾਂ ਦਾ ਨਾਮ ਨਹੀਂ ਲਿਆ ਤੇ ਉਹਨਾਂ ਦੀ ਜਗ੍ਹਾ ਕੀ ਯੂਜ਼ ਕਰ ਲਿਆ? ਉਹ ਕੁੜੀਆਂ ਗਾਣਾ ਗਾ ਰਹੀਆਂ ਹਨ। ਦੂਸਰਾ ਹੈ, ਇਹ ਮੇਰਾ ਕੰਪਿਊਟਰ ਹੈ। ਇਹ ਨਿਸ਼ਚਿਤ ਹੈ, ਅਗਰ ਕੰਪਿਊਟਰ ਤੁਹਾਡੇ ਘਰ ਪਿਆ ਹੈ, ਤੁਸੀਂ ਖਰੀਦ ਕੇ ਲਿਆਏ ਹੋ, ਤੇ ਇਹ ਕੰਪਿਊਟਰ ਤੁਹਾਡਾ ਹੀ ਹੋਏਗਾ ਤੇ ਤੁਸੀਂ ਇੱਕ ਨਿਸ਼ਚਿਤ ਚੀਜ਼ ਵੱਲ ਸੰਕੇਤ ਕਰ ਰਹੇ ਹੋ, ਇਹ ਮੇਰਾ ਕੰਪਿਊਟਰ ਹੈ। ਤੁਸੀਂ ਉਸਦਾ ਨਾਮ ਤੇ ਨਹੀਂ, ਕੰਪਨੀ ਤੇ ਨਹੀਂ ਦੱਸਣ ਲੱਗ ਜਾਓਗੇ। ਤੁਸੀਂ ਇਹੀ ਕਹੋਗੇ ਨਾ, ਉਸ ਵੱਲ ਇਸ਼ਾਰਾ ਕਰੋਗੇ, ਇਹ ਮੇਰਾ ਕੰਪਿਊਟਰ ਹੈ। ਤੇ ਜਦੋਂ ਵੀ ਉਹ, ਇਹ ਦਾ, ਇਸ ਦਾ, ਉਸ ਦਾ ਯੂਜ਼ ਹੋਏਗਾ, ਉਹ ਕੀ ਨੇ? ਨਿਸ਼ਚੈਵਾਚਕ ਪੜਨਾਂਵ। ਇਹਨਾਂ ਵਾਕਾਂ ਵਿੱਚ ਉਹ, ਇਹ ਨਿਸ਼ਚੈਵਾਚਕ ਪੜਨਾਂਵ। ਨੈਕਸਟ ਹੈ ਜੀ ਅਨਿਸ਼ਚੈਵਾਚਕ ਪੜਨਾਂਵ। ਇਹ ਪੜਨਾਂਵ ਦੀ ਲਾਸਟ ਕਿਸਮ ਹੈ। ਜਿਹੜੇ ਪੜਨਾਂਵ ਸ਼ਬਦਾਂ ਤੋਂ ਕਿਸੇ ਵਿਅਕਤੀ, ਸਥਾਨ, ਵਸਤੂ ਆਦਿ ਦੀ ਸਪਸ਼ਟ ਜਾਂ ਨਿਸ਼ਚੈਪੂਰਵਕ ਗਿਆਨ ਨਾ ਹੋਵੇ, ਉਸ ਨੂੰ ਅਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਅਸੀਂ ਇਸ ਤੋਂ ਪਹਿਲੇ ਨਿਸ਼ਚੈਵਾਚਕ ਪੜਨਾਂਵ ਪੜ੍ਹਿਆ, ਜਿਹਦੇ 'ਚ ਸੀਗਾ ਕਿ ਜਦੋਂ ਤੁਸੀਂ ਦੂਰ ਜਾਂ ਨਿਕਟ ਦੀ ਚੀਜ਼ ਜਿਹੜੀ ਨਿਸ਼ਚਿਤ ਹੈ, ਤੁਸੀਂ ਸਪਸ਼ਟ ਤੌਰ ਤੇ ਕਹਿ ਸਕਦੇ ਹੋ, ਉਸ ਵੱਲ ਇਸ਼ਾਰਾ ਕਰਕੇ ਦੱਸ ਰਹੇ ਸੀਗੇ। ਪਰ ਹੁਣ ਅਨਿਸ਼ਚੈ ਉਹਦਾ ਉਲਟ ਹੈ। ਇਹ ਕਹਿੰਦਾ ਹੈ ਕਿ ਜਿਹੜੇ ਪੜਨਾਂਵ ਕਿਸੇ ਵਿਅਕਤੀ ਜਾਂ ਸਥਾਨ, ਵਸਤੂ ਦੀ ਬਾਰੇ ਦੱਸ ਤਾਂ ਰਹੇ ਨੇ, ਪਰ ਉਸਦਾ ਕੋਈ ਸਪਸ਼ਟ ਤੁਹਾਨੂੰ ਗਿਆਨ ਨਹੀਂ ਦੇ ਪਾ ਰਹੇ, ਉਸਨੂੰ ਅਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਕੋਈ ਗੀਤ ਗਾ ਰਿਹਾ ਹੈ। ਜੇਕਰ ਘਰ ਦੇ ਬਾਹਰੋਂ ਕਿਤੋਂ ਆਵਾਜ਼ ਆ ਰਹੀ ਹੈ ਕਿਸੇ ਦੇ ਗੀਤ ਗਾਣ ਦੀ, ਤੁਹਾਨੂੰ ਇਹ ਤੇ ਪਤਾ ਹੈ ਕਿ ਕੋਈ ਗੀਤ ਗਾ ਰਿਹਾ, ਪਰ ਇਹ ਨਹੀਂ ਪਤਾ ਕਿ ਬਾਹਰ ਅਸਲ 'ਚ ਕੌਣ ਗਾ ਰਿਹਾ ਹੈ। ਤੇ ਉਸਦੀ ਜਗ੍ਹਾ ਜਿਹੜਾ ਕੋਈ ਗੀਤ ਗਾ ਰਿਹਾ, ਕੋਈ ਵਰਤਿਆ ਗਿਆ ਹੈ, ਉਹ ਕੀ ਹੈ? ਅਨਿਸ਼ਚੈਵਾਚਕ ਪੜਨਾਂਵ, ਜਿਹਦੇ 'ਚ ਤੁਹਾਨੂੰ ਐਗਜ਼ੈਕਟ ਸਪਸ਼ਟਤਾ ਨਹੀਂ ਹੈ ਕਿ ਕੌਣ ਗੀਤ ਗਾ ਰਿਹਾ ਹੈ, ਇਸ ਕਰਕੇ ਕੋਈ ਗੀਤ ਗਾ ਰਿਹਾ। ਇੱਥੇ ਕਈ ਆਉਂਦੇ ਨੇ। ਹੁਣ ਆਉਂਦੇ ਤਾਂ ਰੋਜ਼ ਨੇ, ਸੜਕ ਤੇ ਬੜੀ ਸਾਰੀ ਗੱਡੀਆਂ ਆਉਂਦੀਆਂ ਨੇ, ਗੱਡੀਆਂ ਚੱਲਦੀਆਂ ਨੇ ਰੋਜ਼, ਪਰ ਇਹ ਤੇ ਨਹੀਂ ਪਤਾ ਕਿ ਉਹ ਕੌਣ ਨੇ। ਹਰ ਕਿਸੇ ਦਾ ਤੇ ਨਹੀਂ ਸਾਡੇ ਕੋਲ ਡੇਟਾ ਹੁੰਦਾ, ਹਰ ਕਿਸੇ ਦਾ ਨਾਂ ਤੇ ਨਹੀਂ ਸਾਨੂੰ ਪਤਾ। ਤੇ ਜਿਹੜਾ ਇੱਥੇ ਕਈ ਆਉਂਦੇ ਨੇ, ਆਉਂਦੇ ਤਾਂ ਕਈ ਨੇ, ਕੌਣ ਕੌਣ ਆਉਂਦਾ ਹੈ ਨਹੀਂ ਪਤਾ। ਜਿਹੜੇ ਕਈ ਨੇ ਇੱਥੇ ਕਈ ਆਉਂਦੇ ਨੇ, ਉਹ ਕੀ ਹੈ? ਅਨਿਸ਼ਚੈਵਾਚਕ ਪੜਨਾਂਵ। ਇਹਨਾਂ ਵਾਕਾਂ ਵਿੱਚ ਕੋਈ, ਕਈ ਅਨਿਸ਼ਚੈਵਾਚਕ ਪੜਨਾਂਵ ਹਨ। ਮੈਂ ਤੁਹਾਨੂੰ ਇੱਕ ਚੀਜ਼ ਸਮਝਾਉਣਾ ਚਾਹੂੰਗੀ, ਬੱਚੇ ਕਈ ਵਾਰ ਕਨਫਿਊਜ਼ ਹੋ ਜਾਂਦੇ ਨੇ।
ਕਿ ਜਿਵੇਂ ਪ੍ਰਸ਼ਨਵਾਚਕ ਦੇ ਵਿੱਚ ਕੌਣ, ਕਿਸਨੇ ਜਦੋਂ ਵੀ ਦਿੱਤਾ ਹੁੰਦਾ ਤੇ ਉਹਨੂੰ ਪ੍ਰਸ਼ਨਵਾਚਕ ਪੜਨਾਂਵ ਮੰਨਿਆ ਜਾਂਦਾ ਹੈ ਤੇ ਉਹ ਹਮੇਸ਼ਾ ਕ ਤੋਂ ਕ ਤੋਂ ਸ਼ੁਰੂ ਹੋ ਰਹੇ ਨੇ। ਤੇ ਇਹ ਜਿਹੜਾ ਕੋਈ ਔਰ ਕਈ ਹੈ, ਇਹ ਵੀ ਕ ਤੋਂ ਸ਼ੁਰੂ ਹੋ ਰਿਹਾ ਹੁੰਦਾ ਤੇ ਬੱਚੇ ਧਿਆਨ ਨਹੀਂ ਦਿੰਦੇ ਔਰ ਇਹਨੂੰ ਵੀ ਪ੍ਰਸ਼ਨਵਾਚਕ ਪੜਨਾਂਵ ਸਮਝ ਕੇ ਪੇਪਰ 'ਚ ਟਿੱਕ ਕਰ ਆਉਂਦੇ ਨੇ। ਫਸਟ ਦੇਖੋ, ਇਹ ਤਰੀਕਾ ਹੈ ਜਾਣਨ ਦਾ ਕਿ ਉਸ ਇਸ ਦੇ ਪਿੱਛੇ ਪ੍ਰਸ਼ਨ ਚਿੰਨ੍ਹ ਨਹੀਂ ਲੱਗਿਆ ਹੋਇਆ, ਕੁਐਸਚਨ ਮਾਰਕ ਨਹੀਂ ਲੱਗਿਆ ਹੋਇਆ ਹੋਇਆ ਤੇ ਇਹ ਪ੍ਰਸ਼ਨਵਾਚਕ ਪੜਨਾਂਵ ਹੋ ਹੀ ਨਹੀਂ ਸਕਦਾ। ਦੂਜੀ ਚੀਜ਼, ਉਸਦੇ ਵਿੱਚ ਪੁੱਛਿਆ ਜਾ ਰਿਹਾ ਹੁੰਦਾ ਹੈ, ਪੁੱਛ ਗਿੱਛ ਹੋ ਰਹੀ ਹੁੰਦੀ ਹੈ। ਇਸ ਦੇ ਵਿੱਚ ਤੁਸੀਂ ਪੁੱਛ ਨਹੀਂ ਰਹੇ, ਇਸ ਦੇ ਵਿੱਚ ਤੁਸੀਂ ਦੱਸ ਰਹੇ ਹੋ ਕੋਈ ਗੀਤ ਗਾ ਰਿਹਾ ਹੈ। ਸਿੰਪਲ ਜਨਰਲ ਗੱਲ ਹੈ ਕਿ ਕੋਈ ਗੀਤ ਗਾ ਰਿਹਾ ਹੋਣਾ ਬਾਹਰ। ਤੇ ਜਿਹੜੀ ਸਿੰਪਲ ਜਨਰਲ ਗੱਲ ਹੋ ਰਹੀ ਹੈ ਔਰ ਜਿਸ ਦੇ ਵਿੱਚ ਪੂਰਨ ਵਿਰਾਮ ਦਿੱਤਾ ਹੋਇਆ ਹੈ, ਉਹ ਹਮੇਸ਼ਾ ਅਨਿਸ਼ਚੈਵਾਚਕ ਪੜਨਾਂਵ ਵਿੱਚ ਆਏਗਾ। ਔਰ ਕੋਈ ਔਰ ਕਈ ਹਮੇਸ਼ਾ ਅਨਿਸ਼ਚੈਵਾਚਕ ਪੜਨਾਂਵ ਹੁੰਦੇ ਹਨ, ਇਸ ਕਰਕੇ ਕਨਫਿਊਜ਼ ਨਾ ਹੋਣਾ। ਇਹ ਸੀਗੀ ਅੱਜ ਦੀ ਵੀਡੀਓ। ਅੱਜ ਅਸੀਂ ਪੜ੍ਹਿਆ ਪੜਨਾਂਵ ਅਤੇ ਪੜਨਾਂਵ ਦੀਆਂ ਕਿਸਮਾਂ ਬਾਰੇ। ਆਸ਼ਾ ਕਰਦੇ ਹਾਂ ਤੁਹਾਨੂੰ ਅੱਜ ਦਾ ਟੌਪਿਕ ਸਮਝ ਆਇਆ ਹੋਵੇਗਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਅਸੀਂ ਤੁਹਾਡੇ ਲਈ ਹੋਰ ਵੀ ਨਵੇਂ-ਨਵੇਂ ਟੌਪਿਕਸ ਲਿਆਂਦੇ ਰਵਾਂਗੇ। ਸਾਡੇ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। Thank you.